ਤੇ ਫਿਰ 5 ਦਹਾਕੇ ਉਹ ਕੀਰਤਨ ਕੱਲੇ ਰਾੜਾ ਸਾਹਿਬ ਲੁਧਿਆਣੇ ਮਾਲਵੇ ਦੇ ਵਿੱਚ ਨਹੀਂ, ਸੰਸਾਰ ਭਰ ਦੇ ਵਿੱਚ ਮਹਾਪੁਰਸ਼ਾਂ ਨੇ ਕੀਰਤਨ ਦੀ ਅਗੰਮੀ ਦਾਤ ਵੰਡੀ ਹੈ। ਤੇ ਕੁਝ ਵਿਦਵਾਨਾਂ ਲਿਖਾਰੀਆਂ ਲਿਖਿਆ ਹੈ ਕਿ ਇੱਕ ਕ੍ਰਿਸ਼ਨ ਦੀ ਬਾਂਸਰੀ ਸੀ, ਇੱਕ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਰਬਾਬੀ ਮਰਦਾਨੇ ਦੀ ਵੱਜਦੀ ਰਬਾਬ ਸੀ, ਤੇ ਇੱਕ ਰਾੜੇ ਵਾਲੇ ਮਹਾਪੁਰਸ਼ਾਂ ਦਾ ਹਾਰਮੋਨੀਅਮ ਬਾਜਾ ਸੀ। ਇਹ ਜਦੋਂ ਤਿੰਨੇ ਵਜ਼ਦ ਵਿੱਚ ਵੱਜਦੇ ਸਨ, ਫਿਰ ਮਨੁੱਖਤਾ ਕੀ, ਪਸ਼ੂ ਪਰਿੰਦੇ ਜਾਨਵਰ ਵੀ ਆਪਣੇ ਸਾਹ ਰੋਕ ਲਿਆ ਕਰਦੇ ਸਨ। ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਹੋਣਗੇ, ਜਿਨ੍ਹਾਂ ਨੇ ਰਾੜੇ ਵਾਲੇ ਮਹਾਪੁਰਸ਼ਾਂ ਦੇ ਦੀਵਾਨ ਸੁਣੇ ਹੋਣਗੇ, ਉਹ ਇਸ ਗੱਲ ਦੀ ਸਾਖੀ ਗਵਾਹੀ ਦੇ ਸਕਦੇ ਨੇ ਕਿ ਉਹਨਾਂ ਦੇ ਦੀਵਾਨ ਦੇ ਅੰਦਰ ਪਿੰਨ ਡ੍ਰੌਪ ਸਾਇਲੈਂਟ ਹੁੰਦਾ ਸੀ ਕਿ ਕਦੇ ਵੀ ਸੂਈ ਦੇ ਖੜਾਕ ਦੀ ਵੀ ਆਵਾਜ਼ ਆਇਆ ਕਰਦੀ ਸੀ। ਤੇ ਜੇ ਉਹਨਾਂ ਦੇ ਕਰਨੀ ਨਾਮੇ ਦੀ ਗੱਲ ਕਰਾਂ, ਅੱਜ ਸਾਡਾ ਧਾਰਮਿਕ ਆਗੂ ਹੋਏ, ਅੱਜ ਸਾਡਾ ਰਾਜਨੀਤਿਕ ਆਗੂ ਹੋਏ, ਲੋਕ ਬੈਠੇ ਬੈਠੇ ਸੁੱਕ ਜਾਂਦੇ ਨੇ ਤੇ ਬਾਬੇ ਡੂਢ ਡੂਢ ਘੰਟਾ ਦੀਵਾਨ ਦੀ ਹਾਜ਼ਰੀ ਵਿੱਚੋਂ ਲੇਟ ਹੁੰਦੇ ਨੇ। ਤੇ ਕਈ ਪੰਜਾਬ ਦੇ ਮਹਾਪੁਰਸ਼ ਐਸੇ ਵੀ ਨੇ ਜਿਹੜੇ ਪਹਿਲੇ ਦਿਨ ਦੀ ਦੀਵਾਨ ਦੀ ਹਾਜ਼ਰੀ ਨਹੀਂ ਭਰਦੇ, ਕਹਿੰਦੇ ਸੰਗਤ ਘੱਟ ਹੁੰਦੀ ਹੈ, ਦੂਸਰੇ ਦਿਨ ਤੋਂ ਚੱਲਾਂਗੇ। 40 ਸਾਲ ਤੋਂ ਵੱਧ ਸਮਾਂ ਮਹਾਪੁਰਸ਼ਾਂ ਨੇ ਕੀਰਤਨ ਕੀਤਾ ਹੈ ਤੇ ਕਿਸੇ ਵੀ ਦੀਵਾਨ ਦੇ ਵਿੱਚ ਕਦੇ 1 ਮਿੰਟ ਲੇਟ ਜਾਣਾ ਉਹਨਾਂ ਦੇ ਸੁਭਾਅ ਦੇ ਖਿਲਾਫ ਸੀ। ਤੇ ਅੱਜ ਜਦੋਂ ਕੋਈ ਬਾਬਾ ਬਣਦਾ ਹੈ, ਜਦੋਂ ਕਿਸੇ ਬਾਬੇ ਦਾ ਡੇਰਾ ਬਣਦਾ ਹੈ, ਤੇ ਹਲਕੇ ਦੇ MLA ਦਾ, MP ਦਾ, ਸੂਬੇ ਦੀ ਸਰਕਾਰ ਦਾ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਬਾਬੇ ਦੇ ਸਿਰ ਤੇ ਹੱਥ ਹੁੰਦਾ ਹੈ ਕਿ ਤੂੰ ਲੋਕਾਂ ਨੂੰ ਜੋੜ, ਬਾਬਾ ਨੋਟ ਤੇਰੇ ਤੇ ਵੋਟ ਸਾਡੀ ਹੈ। ਪਰ ਉਹਨਾਂ ਦੇ ਜੀਵਨ ਦੇ ਵਿੱਚ ਕਦੇ ਵੀ ਰਾਜਨੀਤਿਕ ਲੀਡਰ ਦਾ ਪਰਛਾਵਾਂ ਉਹਨਾਂ ਦੇ ਅਸਥਾਨ ਤੇ ਉਹਨਾਂ ਦੇ ਜੀਵਨ ਦੇ ਉੱਪਰ ਨਹੀਂ ਪਿਆ। ਤੇ ਜੇ ਆਪਣੇ ਦੀਵਾਨ ਤੋਂ ਲੇਟ ਹੁੰਦੇ ਸਨ ਤੇ ਇਸ ਪੰਜਾਬ ਦੇ ਦੇਸ਼ ਦੇ ਕਹਿੰਦੇ ਕਹਾਉਂਦੇ ਲੀਡਰਾਂ ਤੋਂ ਮਾਫੀ ਮੰਗ ਕੇ ਆਪਣੀ ਕਾਰ ਦੀ ਟਾਕੀ ਬੰਦ ਕਰ ਲਿਆ ਕਰਦੇ ਸਨ। ਆਓ ਉਹ ਮਹਾਪੁਰਸ਼ ਜਿਨ੍ਹਾਂ ਨੇ ਉਹ ਵਿੱਦਿਆ ਜਿਹਦੇ ਨਾਲ ਉਹ ਇਲਾਕੇ ਨੂੰ ਜੋੜਿਆ, ਰੂਰਲ ਏਰੀਏ ਦਾ, ਪੇਂਡੂ ਏਰੀਏ ਦਾ ਗੌਰਮੈਂਟ ਕਾਲਜ ਹੈ, ਸਕੂਲ ਹਨ ਜਿਹੜੇ ਵਿੱਦਿਆ ਦੇਣ ਦੇ ਲਈ ਉਹਨਾਂ ਨੇ ਖੋਲੇ, ਤੇ ਇੱਕ ਹਰ ਰਸ ਦੇ ਅੰਦਰ ਜਿਹੜਾ ਅਟੁੱਟ ਨਿਰੰਤਰ ਲਗਾਤਾਰ 24 ਘੰਟੇ ਵਰਤਦਾ ਹੈ। ਕੋਈ ਰਾਜਾ ਜਾਏ, ਕੋਈ ਰੰਕ ਜਾਏ, ਕੋਈ ਛੋਟਾ ਜਾਏ, ਕੋਈ ਵੱਡਾ ਜਾਏ, ਕੋਈ ਵੀਰ ਜਾਏ, ਕੋਈ ਭੈਣ ਜਾਏ, ਕੋਈ ਬੱਚਾ ਜਾਏ, ਕੋਈ ਬਜ਼ੁਰਗ ਜਾਏ, ਉਹ ਪੰਗਤ ਵਿੱਚ ਬੈਠ ਕੇ ਗੁਰੂ ਨਾਨਕ ਦੇ ਸਿਧਾਂਤ ਦਾ ਪ੍ਰਸ਼ਾਦਾ ਛਕ ਸਕਦਾ ਹੈ। ਆਓ, ਉਹ ਮਹਾਪੁਰਸ਼ ਸਰੀਰਕ ਰੂਪ ਦੇ ਵਿੱਚ ਸਾਡੇ ਤੋਂ ਦੂਰ ਹੋਏ ਨੇ, ਪਰ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਦੀ ਪਹਿਰਾਦਾਰੀ ਕਰਕੇ ਜਿਹੜੀਆਂ ਸਿੱਖਿਆਵਾਂ ਸਾਨੂੰ ਦੇ ਕੇ ਗਏ ਨੇ, ਸਾਡੇ ਸਾਰਿਆਂ ਵੱਲੋਂ ਮਹਾਪੁਰਸ਼ਾਂ ਦੇ ਚਰਨਾਂ ਵਿੱਚ ਇੱਕ ਟ੍ਰਿਬਿਊਟ, ਇੱਕ ਅਕੀਦਾ, ਇੱਕ ਸਜਦਾ, ਇੱਕ ਡੈਡੀਕੇਸ਼ਨ, ਇੱਕ ਸ਼ਰਧਾਂਜਲੀ ਕਾਵਿ ਰੂਪ ਵਿੱਚ ਮੇਰੇ ਸਾਥੀ ਇਉਂ ਦਿੰਦੇ ਆ ਜੀ।
ਜੱਗ ਤੇ ਹੈ ਮਹਿਮਾ ਜਿੰਨਾ ਕੀਤੀ ਕਮਾਈ ਏ, ਉਹਦੇ ਨਾਲ ਇੱਕ ਮਿੱਕ ਹੋ ਕੇ ਹਸਤੀ ਬਣਾਈ ਏ। ਭਗਤੀ ਵਿੱਚ ਪੂਰੀ ਜਿੰਨਾ ਜ਼ਿੰਦਗੀ ਲਗਾਈ ਏ, ਐਸੇ ਇੱਕ ਸਾਧੂ ਆਏ ਜੱਗ ਤੇ ਉਧਾਰਨ ਨੂੰ, ਈਸ਼ਰ ਸਿੰਘ ਈਸ਼ਰ ਬਣ ਕੇ ਆਏ ਜੱਗ ਤਾਰਨ ਨੂੰ। ਉਹ ਤਾਂ ਸਨ ਰਾਜੇ ਜੋਗੀ।
ਉਹ ਸਾਧੂ ਦੇ ਚਰਨ ਪਰਸਦੀ ਧਰਤੀ ਵੱਡ ਭਾਗਣ ਜੀ, ਜਿਹੜੀ ਵੀ ਦਰਸ਼ਨ ਕਰਦੀ ਸੰਗਤ ਸੋ ਭਾਗਣ ਜੀ। ਜਿਹਦੇ ਲੜ ਲੱਗਿਆ ਸੁੱਤੇ ਭਾਗ ਵੀ ਜਾਗਣ ਜੀ, ਜਿੱਥੇ ਬਹਿ ਸੰਤਾਂ ਮੁਖੋਂ ਬਚਨ ਉਚਾਰੇ ਜੀ। ਰਾੜਾ ਸਾਹਿਬ ਦੀ ਧਰਤੀ ਜਾਂਦੀ ਬਲਿਹਾਰੇ ਜੀ, ਪਾ ਕੇ ਛੋਹ ਮਹਾਂਪੁਰਖ ਦੀ।
ਧਰਮੀ ਉਹ ਜੋਗ ਪੁਰਸ਼ ਜੀ ਧਰਤੀ ਤੇ ਆਏ ਨੇ, ਕੁੱਖ ਨੂੰ ਮਾਂ ਰਤਨ ਕੌਰ ਦੀ ਭਾਗ ਲਗਾਏ ਨੇ। ਰਾਮ ਸਿੰਘ ਪਿਤਾ ਕੁਲ ਦੇ ਭਾਗ ਲਗਾਏ ਨੇ, ਗੁਰ ਦੇ ਲੜ ਲਾ ਸੰਗਤ ਦਾ ਜੀਵਨ ਸਵਾਰਨ ਨੂੰ, ਈਸ਼ਰ ਸਿੰਘ ਈਸ਼ਰ ਬਣ ਕੇ ਆਏ ਜੱਗ ਤਾਰਨ ਨੂੰ। ਉਹ ਤਾਂ ਸਨ ਰਾਜੇ ਜੋਗੀ।
ਰਾੜਾ ਸਾਹਿਬ ਵਿੱਚ ਸੰਤਾਂ ਡੇਰਾ ਲਗਾਇਆ ਏ, ਲੱਖਾਂ ਲੋਕਾਂ ਨੂੰ ਉੱਥੇ ਗੁਰ ਦੇ ਲੜ ਲਾਇਆ ਏ। ਖੰਡੇ ਬਾਟੇ ਦਾ ਉਹਨਾਂ ਅੰਮ੍ਰਿਤ ਛਕਾਇਆ ਏ, ਸ਼ਬਦ ਗੁਰੂ ਲੜ ਲਾ ਕੇ ਜੀਵਨ ਸਵਾਰੇ ਜੀ। ਰਾੜਾ ਸਾਹਿਬ ਦੀ ਧਰਤੀ ਜਾਂਦੀ ਬਲਿਹਾਰੇ ਜੀ, ਪਾ ਕੇ ਛੋਹ ਮਹਾਂਪੁਰਖ ਦੀ।
ਵਾਜੇ ਤੇ ਹੱਥ ਜਦ ਧਰਦੇ ਘੜੀਆਂ ਰੁਕ ਜਾਂਦੀਆਂ ਸੀ, ਧਾਰਨਾ ਪੜਦੇ ਜਦ ਵੀ ਪੌਣਾਂ ਮਹਿਕਾਂਦੀਆਂ ਸੀ। ਸੱਚ ਦਾ ਉਪਦੇਸ਼ ਨੂੰ ਸੁਣਨੇ ਸੰਗਤਾਂ ਚੱਲ ਆਂਦੀਆਂ ਸੀ। ਦੁੱਖਾਂ ਦੀ ਅਗਨੀ ਵੱਲੋਂ ਰੂਹਾਂ ਨੂੰ ਠਾਰਨ ਨੂੰ ਈਸ਼ਰ ਸਿੰਘ ਈਸ਼ਰ ਬਣ ਕੇ ਆਏ ਜਗ ਤਾਰਨ ਨੂੰ, ਉਹ ਤਾਂ ਸਨ ਰਾਜੇ ਜੋਗੀ।
ਉਹ ਬੰਦਗੀ ਵਿੱਚ ਲੀਨ ਉਹ ਰਹਿੰਦੇ, ਆਪਾ ਵਿਸਾਰਿਆ ਏ। ਗੁਰਮਤਿ ਪ੍ਰਚਾਰ ਕਰਕੇ ਧਰਮ ਪ੍ਰਚਾਰਿਆ ਏ। ਲੋਕਾਂ ਦਾ ਜੀਵਨ ਉਹਨਾਂ ਆਪ ਸਵਾਰਿਆ ਏ। ਲੋਕਾਂ ਦੇ ਸਤਿਗੁਰ ਵੱਲੇ ਦੁੱਖ ਨਿਵਾਰੇ ਜੀ। ਰਾੜਾ ਸਾਹਿਬ ਦੀ ਧਰਤੀ ਜਾਂਦੀ ਬਲਿਹਾਰੇ ਜੀ, ਪਾ ਕੇ ਛੋਹ ਮਹਾਂਪੁਰਖ ਦੀ।
ਸਮਾਂ ਜ਼ਿੰਦਗੀ ਦਾ ਭੋਰਾ ਉਹਨਾਂ ਗਵਾਇਆ ਨਾ, ਰੱਬ ਦੀ ਭਗਤੀ ਬਿਨ ਦੂਜਾ ਕਰਮ ਕਮਾਇਆ ਨਾ। ਕਰਮਾਂ ਦੇ ਮਾੜੇ ਰਾਜਿਆਂ ਤਾਂ ਹੀ ਮੂੰਹ ਲਾਇਆ ਨਾ। ਖੋਲੇ ਸਕੂਲ ਨੇ ਜਗ ਤੇ ਵਿੱਦਿਆ ਪਸਾਰਨ ਨੂੰ, ਈਸ਼ਰ ਸਿੰਘ ਈਸ਼ਰ ਬਣ ਕੇ ਆਏ ਜਗ ਤਾਰਨ ਨੂੰ, ਉਹ ਤਾਂ ਸਨ ਰਾਜੇ ਜੋਗੀ।
ਓ ਮੇਰਾ ਕਰ ਸੰਗਤ ਵਾਲੇ ਦੁੱਖੜੇ ਨਿਵਾਰੇ ਨੇ, ਭਟਕੇ ਜੋ ਫਿਰਦੇ ਜਗ ਤੇ ਸੇਵਕ ਉਤਾਰੇ ਨੇ। ਦੇਸੀ ਦਵਾ ਲਾ ਕੇ ਲਾਉਂਦੇ ਰੋਗ ਉਹ ਸਾਰੇ ਜੀ। ਰਾੜਾ ਸਾਹਿਬ ਦੀ ਧਰਤੀ ਜਾਂਦੀ ਬਲਿਹਾਰੇ ਜੀ, ਪਾ ਕੇ ਛੋਹ ਮਹਾਂਪੁਰਖ ਦੀ।
ਉਹਨਾਂ ਨੂੰ ਲੋਕ ਧਿਆਉਂਦੇ ਜਿਨ੍ਹਾਂ ਰੱਬ ਧਿਆਇਆ ਏ, ਸਿਮਰਨ ਹੀ ਜਿਨ੍ਹਾਂ ਆਪਣਾ ਜੀਵਨ ਬਣਾਇਆ ਏ। ਸਾਰੀ ਸ੍ਰਿਸ਼ਟੀ ਦੇ ਉਹਨਾਂ ਭੇਦਾਂ ਨੂੰ ਪਾਇਆ ਏ। ਰੂਹ ਨੂੰ ਕਰ ਭਗਤੀ ਆਏ ਹੋਰ ਨਿਖਾਰਨ ਨੂੰ, ਈਸ਼ਰ ਸਿੰਘ ਈਸ਼ਰ ਬਣ ਕੇ ਆਏ ਜਗ ਤਾਰਨ ਨੂੰ, ਉਹ ਤਾਂ ਸਨ ਰਾਜੇ ਜੋਗੀ।
ਉਹ ਬ੍ਰਹਮ ਗਿਆਨੀ ਵਾਲਾ ਭੇਦ ਨਾ ਆਉਂਦਾ ਏ। ਬਗਮ ਗਿਆਨੀ ਸੱਚੇ ਰੱਬ ਨੂੰ ਭਾਉਂਦਾ ਏ। ਬਗਮ ਗਿਆਨੀ ਸੱਚਾ ਸਦਾ ਵੀ ਜਿਉਂਦਾ ਏ। ਮੁਖੜੇ ਉਹ ਚਮਕਣ ਜਿੱਦਾਂ ਚੰਨ ਸਿਤਾਰੇ ਜੀ। ਰਾੜਾ ਸਾਹਿਬ ਦੀ ਧਰਤੀ ਜਾਂਦੀ ਬਲਿਹਾਰੇ ਜੀ, ਪਾ ਕੇ ਸ਼ੋ ਮਹਾਂਪੁਰਖ ਦੀ।
ਸਮੁੰਦਰ ਦੇ ਵਰਗੀ ਹਸਤੀ ਅੰਦਰ ਸਮੋਈ ਏ, ਸਾਧੂ ਨਿਰਲੇਪ ਸਦਾ ਹੈ ਹਸਤੀ ਓ ਹੋਈ ਏ। ਉਹਨਾਂ ਦੇ ਦਰ ਤੇ ਤਾਈਓ ਸੰਗਤ ਖਲੋਈ ਏ, ਸੱਚਿਆਂ ਨੂੰ ਆਏ ਉਹ ਤਾਂ ਜੱਗ ਤੇ ਸਤਿਕਾਰਨ ਨੂੰ। ਈਸ਼ਰ ਸਿੰਘ ਈਸ਼ਰ ਬਣ ਕੇ ਆਏ ਜੱਗ ਤਾਰਨ ਨੂੰ, ਉਹ ਤਾਂ ਸਨ ਰਾਜੇ ਜੋਗੀ।
ਉਹ ਕਾਦਮ ਸਰ ਨਗਰ ਦੇ ਕੰਢੇ ਕੋਲ ਬੋਟਾਰੀ ਏ, ਸੰਤਾਂ ਨੇ ਨਿਗਾਹ ਮਿਹਰ ਦੀ ਉਧਰ ਨੂੰ ਮਾਰੀ ਏ। ਲਿਖਦਾ ਮਨਦੀਪ ਸਿੰਘ ਜੋ ਸੱਚ ਲਿਖਾਰੀ ਏ, ਕਾਵੀ ਮਨਜੀਤ ਸਿੰਘ ਜੇ ਉਹਨਾਂ ਕਈ ਤਾਰੇ ਜੀ। ਰਾੜਾ ਸਾਹਿਬ ਦੀ ਧਰਤੀ ਜਾਂਦੀ ਬਲਿਹਾਰੇ ਜੀ,
ਪਾ ਕੇ ਸ਼ੋ ਮਹਾਂਪੁਰਖ ਦੀ।
ਮੇਰੇ ਬਾਬਿਆਂ ਨੇ ਜੱਗ ਉੱਤੇ ਆਣ ਕੇ ਦਿੱਤੀ ਕਾਮ ਤੇ ਕ੍ਰੋਧ ਤਾਈਂ ਹਾਰ। ਨਾਮ ਜਪਣਾ, ਲੰਗਰ ਭਾਂਡੇ ਮਾਂਜਣੇ, ਕੀਤਾ ਸਾਡੇ ਉੱਤੇ ਪਰ ਉਪਕਾਰ। ਇੱਕੋ ਲੜੀ 'ਚ ਪਰੋਈਆਂ ਚਾਰੇ ਜਾਤੀਆਂ, ਛੂਤ ਛਾਤ ਤੇ ਪਖੰਡ ਕੱਢੇ ਬਾਹਰ। ਤਾਈਓ ਸਾਰੇ ਹੀ ਜਹਾਨ ਉੱਤੇ ਗਿਆਨੀ ਆ, ਰਾੜੇ ਵਾਲਿਆਂ ਦੀ ਜੈ ਜੈਕਾਰ।